ਵੀਡੀਓ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਇੰਟਰਨੈਟ ਤੇ ਵੀਡੀਓ ਪਾਈਆਂ ਜਿਹੜੀਆਂ ਇਹਨਾਂ ਨੇ, ਜਿਹਦੇ ਵਿੱਚ ਸਾਡੇ ਪੰਜਾਬ ਦੀਆਂ ਕੁਝ ਬੱਚੀਆਂ ਤੇ ਬੱਚਿਆਂ ਨੂੰ ਆਪਸ ਵਿੱਚ ਜੋੜ ਕੇ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਕਿ ਵੇਖਣ ਯੋਗ ਨਹੀਂ। ਧਰਮ ਸੱਤਾ ਪੈਦਾ ਹੁੰਦੀ ਹੈ, ਉਹ ਦਰਬਾਰ ਸਾਹਿਬ ਨੂੰ ਇਹਨਾਂ ਬੇਸ਼ਰਮਾਂ ਨੇ ਢਹਿੰਦਾ ਵਿਖਾਇਆ, ਸਾਡੇ ਹਿਰਦੇ ਵਲੂੰਧਰੇ ਗਏ। ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਵੀ ਇਹਨਾਂ ਨੇ ਨੱਚਣ ਲਾਤਾ। ਦੇਖੋ ਜੀ, ਸਾਡੇ ਸਾਡੀ ਜਿੰਦ ਜਾਨ ਨੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੀਆਂ ਫੋਟੋਆਂ ਨੂੰ ਇਹਨਾਂ ਨੇ ਜਿਹੜਾ ਮਤਲਬ ਆਪਸ ਵਿੱਚ ਜੋੜ ਕੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਦੇਖਣ ਯੋਗ ਹੀ ਨਹੀਂ।
ਤਾਂ ਇਸ ਸਮੇਂ A I ਦਾ ਬੋਲਬਾਲਾ ਹੈ। ਲਗਾਤਾਰ A I ਦੇ ਨਾਲ ਕਈ ਨਵੀਆਂ ਚੀਜ਼ਾਂ ਦੀ ਖੋਜ ਵੀ ਕੀਤੀ ਜਾ ਰਹੀ ਹੈ, ਕਈ ਥਾਵਾਂ ਤੇ A I ਵਰਤਿਆ ਵੀ ਜਾ ਰਿਹਾ, ਪਰ ਇਸ ਦੀ ਜ਼ਿਆਦਾਤਰ ਗਲਤ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਕਿਤੇ ਨਾ ਕਿਤੇ ਕਈ ਧਾਰਮਿਕ ਭਾਵਨਾ ਵੀ ਭੜਕਾਈਆਂ ਜਾ ਰਹੀਆਂ ਨੇ। ਤਾਂ ਪਿਛਲੇ ਸਮੇਂ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ, ਜਿਸ ਵਿੱਚ ਦਰਬਾਰ ਸਾਹਿਬ ਨੂੰ ਢਾਉਣ ਦੀ ਅ, ਵੀਡੀਓ ਸਾਹਮਣੇ ਆਈ ਸੀਗੀ ਤੇ ਉਸ ਤੋਂ ਨਾਰਾਜ਼ ਫਰੀਦਕੋਟ ਦੇ ਸਿੱਖ ਪ੍ਰਚਾਰਕਾਂ ਵੱਲੋਂ ਇੱਕ ਮੰਗ ਪੱਤਰ ਡੀਸੀ ਰਾਹੀਂ ਜਿਹੜਾ ਹੈਗਾ ਪ੍ਰਸ਼ਾਸਨ ਸਰਕਾਰ ਤੱਕ ਪਹੁੰਚਾਇਆ ਗਿਆ ਸੀ ਕਿ ਇਸ ਨੂੰ ਬੰਦ ਕੀਤਾ ਜਾਵੇ, A I App ਨੂੰ ਬੰਦ ਕੀਤਾ ਜਾਵੇ ਅਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਅੱਜ ਅ, ਛੇ ਸਤੰਬਰ ਹੈ ਤੇ ਛੇ ਸਤੰਬਰ ਨੂੰ ਉਹਨਾਂ ਵੱਲੋਂ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ ਗਿਆ ਸੀ। ਤਾਂ ਮਨਪ੍ਰੀਤ ਖਾਲਸਾ ਦੇ ਅਤੇ ਹੋਰ ਕਈ ਸਿੱਖ ਪ੍ਰਚਾਰਕ ਇਸ ਸਮੇਂ ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਦੇ ਵਿੱਚ ਬੈਠ ਚੁੱਕੇ ਨੇ। ਉਹਨਾਂ ਵੱਲੋਂ ਜਿਹੜਾ ਹੈਗਾ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅ, ਜੋ A I ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸਨ, ਕਈ ਅ, ਅ, ਰਾਜਨੀਤਿਕ ਲੋਕਾਂ ਦੀਆਂ ਜਾਂ ਹੋਰ ਕਈ ਅਜਿਹੀਆਂ ਅਸ਼ਲੀਲ ਵੀਡੀਓ ਬਣਾ ਕੇ ਵੀ ਸਾਹਮਣੇ ਆਈਆਂ ਸਨ, ਜਿਸ ਦੇ ਕਾਰਨ ਅ, ਨਾਰਾਜ਼ਗੀ ਲਗਾਤਾਰ ਸੀਗੀ ਤੇ ਅ, ਦਰਬਾਰ ਸਾਹਿਬ ਦੀ ਵੀਡੀਓ ਆਉਣ ਤੋਂ ਬਾਅਦ ਤਾਂ ਪੂਰੀ ਨਾਰਾਜ਼ਗੀ ਸਿੱਖ ਸੰਗਤ ਦੇ ਵਿੱਚ ਪਾਈ ਗਈ ਸੀ ਤੇ ਅਤੇ ਮੰਗ ਪੱਤਰ ਦੇ ਕੇ ਵੀ ਮੰਗ ਕੀਤੀ ਗਈ ਸੀ ਕਿ ਇਹਨੂੰ ਨੂੰ ਬੰਦ ਕੀਤਾ ਜਾਵੇ। ਤੇ ਹੁਣ ਮਨਪ੍ਰੀਤ ਸਿੰਘ ਖਾਲਸਾ ਅਤੇ ਹੋਰ ਜਿਹੜੇ ਸਿੱਖ ਪ੍ਰਚਾਰਕ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਇੱਥੇ ਅ, ਭੁੱਖ ਹੜਤਾਲ ਤੇ ਬੈਠਿਆ ਗਿਆ ਹੈਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਦੂਜੇ ਪਾਸੇ ਜਿਹੜਾ ਹੈਗਾ ਫਰੀਦਕੋਟ ਪੁਲਿਸ ਵੀ ਮੌਕੇ ਤੇ ਮੌਜੂਦ ਹੈ ਤੇ ਭੁੱਖ ਹੜਤਾਲ ਤੇ ਅਣਮਿੱਥੇ ਸਮੇਂ ਲਈ ਸ਼ੁਰੂ ਕੀਤੀ ਗਈ ਹੈ। ਅੱਗੇ ਕਿੰਨਾ ਸਮਾਂ ਚੱਲਦੀ ਹੈ, ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਅ, ਖਾਲਸਾ ਜੀ ਨਾਲ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਅੱਜ ਤੁਸੀਂ ਭੁੱਖ ਹੜਤਾਲ ਦਾ ਕਿਹਾ ਸੀ, ਅੱਜ ਭੁੱਖ ਹੜਤਾਲ ਤੁਸੀਂ ਸ਼ੁਰੂ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਵੇਖੋ, ਖਾਲਸਾ ਜ਼ਬਾਨ ਦਾ ਪੱਕਾ ਹੁੰਦਾ ਹੈ। ਅਸੀਂ ਦਸ ਬਾਰਾਂ ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਫਰੀਦਕੋਟ ਨੂੰ ਅਲਟੀਮੇਟਮ ਦਿੱਤਾ ਸੀਗਾ, ਮੰਗ ਪੱਤਰ ਇੱਕ ਦਿੱਤਾ ਸੀ ਅਸੀਂ, ਜਿਹੜਾ ਮੰਗ ਪੱਤਰ ਉਹ ਭਗਵੰਤ ਮਾਨ ਸਾਹਿਬ ਜੀ ਨੂੰ ਤੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ। ਇਹ ਜਿਹੜਾ ਸਾਡਾ ਕੱਲਿਆਂ ਦਾ ਮੁੱਦਾ ਨਹੀਂਗਾ, ਇਹ ਸਾਡੇ ਪੰਜਾਬ ਦੇ ਹਰ ਵਰਗ ਦੇ ਹਰ ਸਿੱਖ ਦਾ, ਹਰ ਮੁਸਲਮਾਨ ਦਾ, ਹਰ ਹਿੰਦੂ ਦਾ, ਹਰ ਈਸਾਈ ਦਾ ਮੁੱਦਾ ਹੈ, ਕਿਉਂਕਿ ਸ਼ੁਰੂ ਤੋਂ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਇੰਟਰਨੈਟ ਤੇ ਵੀਡੀਓ ਪਾਈਆਂ ਜਿਹੜੀਆਂ ਇਹਨਾਂ ਨੇ, ਜਿਹਦੇ ਵਿੱਚ ਸਾਡੇ ਪੰਜਾਬ ਦੀਆਂ ਕੁਝ ਬੱਚੀਆਂ ਤੇ ਬੱਚਿਆਂ ਨੂੰ ਆਪਸ ਵਿੱਚ ਜੋੜ ਕੇ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਕਿ ਵੇਖਣ ਯੋਗ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਸਾਧੂ ਸੰਤ ਨਹੀਂ ਛੱਡੇ। ਫਿਰ ਇਹਨਾਂ ਨੇ ਸ਼ਰਮ ਲਾਤੀ ਜਿਹੜਾ ਸਾਡਾ ਸਾਡੀ ਜਿੰਦ ਜਾਨ ਹੈ, ਸਾਡਾ ਹਰਿਮੰਦਰ, ਜਿੱਥੋਂ ਧਰਮ ਸੱਤਾ ਪੈਦਾ ਹੁੰਦੀ ਹੈ, ਉਹ ਦਰਬਾਰ ਸਾਹਿਬ ਨੂੰ ਇਹਨਾਂ ਬੇਸ਼ਰਮਾਂ ਨੇ ਢਹਿੰਦਾ ਵਿਖਾਇਆ। ਸਾਡੇ ਹਿਰਦੇ ਵਲੂੰਧਰੇ ਗਏ। ਉਸ ਤੋਂ ਬਾਅਦ ਇਹਨਾਂ ਨੇ ਜੀ ਸ਼ਹੀਦਾਂ ਦੀਆਂ ਫੋਟੋਆਂ ਤੇ ਅਟੈਕ ਕੀਤਾ। ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧਿਆਂ ਨੂੰ ਇਹਨਾਂ ਨੇ Ai App ਨਾਲ ਨੱਚਣ ਲਾਤਾ। ਸਾਡੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਵੀ ਇਹਨਾਂ ਨੇ ਨੱਚਣ ਲਾਤਾ।
ਦੁੱਖ ਹੁੰਦਾ ਜਦੋਂ ਅਜਿਹੀਆਂ ਵੀਡੀਓ ਦੇਖਦੇ। ਵਾਕਈ ਜਿਵੇਂ ਦਰਬਾਰ ਸਾਹਿਬ ਨੂੰ ਪਵਿੱਤਰ ਮੰਨਿਆ ਗਿਆ, ਲੋਕੀ ਹਰ ਧਰਮ ਦੇ ਆਉਂਦੇ ਆ, ਪਰ ਉਹਨੂੰ ਢਾਉਣ ਦੀ ਤਸਵੀਰਾਂ ਦਿਖਾਈ, ਕਿਤੇ ਨਾ ਕਿਤੇ ਵਾਕਈ ਨਿੰਦਣਯੋਗ ਹੈਗੀ। ਇਹਨਾਂ ਤੇ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ।
ਦੇਖੋ ਜੀ, ਸਾਡੇ ਸਾਡੀ ਜਿੰਦ ਜਾਨ ਨੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੀਆਂ ਫੋਟੋਆਂ ਨੂੰ ਇਹਨਾਂ ਨੇ ਜਿਹੜਾ ਮਤਲਬ ਆਪਸ ਵਿੱਚ ਜੋੜ ਕੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਦੇਖਣ ਯੋਗ ਹੀ ਨਹੀਂ। ਗੁਰੂ ਨਾਨਕ ਸਾਹਿਬ ਜੀ ਜਿੱਥੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਪੰਜ ਉਦਾਸੀਆਂ ਕੀਤੀਆਂ, ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਪਰਿਵਾਰ ਕੁਰਬਾਨ ਕਰਤਾ, ਸਾਹਿਬਜ਼ਾਦੇ ਮਾਂ-ਬਾਪ ਵਾਰਤਾ ਇੱਕ ਸਿੱਖੀ ਦੀ, ਇੱਕ ਧਰਮ ਦੀ ਖਾਤਰ। ਇਹਨਾਂ ਨੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੋਟੋਆਂ ਨੂੰ ਜੋੜ ਕੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਵੇਖਣ ਯੋਗ ਹੀ ਨਹੀਂ। ਤੇ ਸਾਡੀਆਂ ਇੱਥੇ ਭੈਣਾਂ ਦੀਆਂ ਵੀਡੀਓ ਜਦੋਂ ਆਉਂਦੀਆਂ ਅਸੀਂ ਵੇਖਦੇ ਹਾਂ, ਤੇ ਹਰ ਬੱਚੇ ਦੇ ਜਿਹੜਾ ਹੱਥ ਵਿੱਚ ਮੋਬਾਈਲ ਹੁੰਦਾ ਤੇ ਸਾਡੇ ਨਿੱਕੇ ਨਿੱਕੇ ਬੱਚੇ ਉਹ ਚੀਜ਼ਾਂ ਵੇਖਣਗੇ, ਉਹਨਾਂ ਤੇ ਕੀ ਅਸਰ ਪਊਗਾ? ਸੋ ਇਹ ਜਿਹੜਾ ਮੁੱਦਾ ਸਾਡਾ ਇਕੱਲਿਆਂ ਦਾ ਨਹੀਂ, ਕੋਈ ਮੇਰਾ ਇਕੱਲੇ ਦਾ ਨਹੀਂ ਜਾਂ ਕੋਈ ਹੋਰ। ਬਾਬਾ ਜੀ ਆ, ਭਾਈ ਰੂਪਾ ਬੈਠੇ ਆ, ਬਾਬਾ ਨਿਰਮਲ ਜੀ, ਨਵਦੀਪ ਸਾਡੇ ਸਮਾਜ ਸੇਵੀ ਬੈਠੇ ਆ, ਕੋਈ ਸਾਡਾ ਇਕੱਲਿਆਂ ਦਾ ਮੁੱਦਾ ਨਹੀਂ, ਸਾਰੇ ਪੰਜਾਬ ਦਾ ਮੁੱਦਾ ਹੈ। ਸਾਡੇ ਹਿੰਦੂ ਭਾਈ ਸਾਥ ਦੇਣ, ਸਾਡੇ ਮੁਸਲਮਾਨ ਵੀਰ, ਸਾਡੇ ਈਸਾਈ ਵੀਰ ਸਾਰੇ ਸਾਥ ਦੇਣ। ਜਿੱਥੇ ਸਾਡੇ ਧਰਮ ਨਾਲ ਖਿਲਵਾੜ ਹੁੰਦਾ ਹੈ, ਫੋਟੋਆਂ ਨਾਲ ਛੇੜਖਾਨੀ ਹੁੰਦੀ ਹੈ ਜੀ, ਤੇ ਉੱਥੇ ਸਾਡੇ ਹਿਰਦੇ ਵਲੂੰਧਰੇ ਜਾਂਦੇ ਆ। ਤੇ ਦਸ ਦਿਨ ਪਹਿਲਾਂ ਅਸੀਂ ਅਲਟੀਮੇਟਮ ਮੰਗ ਪੱਤਰ ਦਿੱਤਾ ਸੀ, ਪਰ ਉਹਦੇ ਤੇ ਜਿਹੜੀ ਕੋਈ ਕਾਰਵਾਈ ਹੋਈ ਨਹੀਂ। ਪਰ ਅੱਜ ਅਸੀਂ ਇੱਥੇ ਬੈਠੇ ਹਾਂ, ਅਣਮਿੱਥੇ ਸਮੇਂ ਲਈ ਬੈਠੇ ਹਾਂ। ਬਾਕੀ ਰੱਬ ਵੀ ਰੋ ਰਿਹਾ ਜੀ, ਮੀਂਹ ਦੇ ਵਿੱਚ ਬੈਠੇ ਹਾਂ, ਇੱਥੇ ਬੈਠੇ ਰਵਾਂਗੇ ਜਿੰਨਾ ਚਿਰ ਸਰਕਾਰਾਂ ਸਾਡੀਆਂ ਗੱਲ ਨਹੀਂ ਸੁਣਦੀਆਂ। ਇੱਥੇ ਸਾਡੇ ਕਿਸਾਨ ਡੁੱਬੇ ਪਏ ਆ, ਜ਼ਮੀਨਾਂ ਡੁੱਬ ਗਈਆਂ, ਉਹ ਰੋ ਰਹੇ ਆ, ਮਜ਼ਦੂਰ ਰੋ ਰਹੇ ਆ, ਅਸੀਂ ਰੋ ਰਹੇ ਆ। ਬੰਦੀ ਸਿੱਖਾਂ ਨੂੰ ਰਿਹਾ ਕਰਾਉਣ ਲਈ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਰੋ ਰਹੇ ਆ। ਸਰਕਾਰਾਂ ਸਾਡੀ ਬਾਂਹ ਨਹੀਂ ਫੜ ਰਹੀਆਂ। ਸੋ
ਪ੍ਰਸ਼ਾਸਨ ਨੇ ਹੁਣ ਕੀ ਗੱਲਬਾਤ ਕੀਤੀ ਤੁਹਾਡੇ ਨਾਲ ਵੀ ਜਾਂ ਕੋਈ ਅਹ, ਮਾਮਲਾ ਦਰਜ ਕਰਨ ਦੀ ਗੱਲ ਕਹੀ?
ਨਹੀਂ, ਪ੍ਰਸ਼ਾਸਨ ਵੇਖੋ ਬੈਠਾ ਜੀ। ਪ੍ਰਸ਼ਾਸਨ ਰਾਤ ਆਏ ਸੀਗੇ ਡੀਐਸਪੀ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਜ਼ੀਰੋ ਐਫ ਆਈ ਆਰ ਜਿਹੜੀ ਕੱਟ ਦਿੱਤੀ ਗਈ ਹੈ। ਤੇ ਚਲੋ ਕੱਲੋ ਕੱਲੀ ਜ਼ੀਰੋ ਐਫ ਆਈ ਆਰ ਨਹੀਂ ਗੱਲ ਬਣਨੀ, ਵੀ ਬੰਦੇ ਉਹ ਅਰੈਸਟ ਹੋਣ, ਇਹ Ai App ਬੰਦ ਹੋਣਾ ਚਾਹੀਦਾ, ਅਸ਼ਲੀਲ ਵੀਡੀਓ ਬੰਦ ਹੋਣ ਜੀ। ਸਾਡਾ ਤਾਂ ਇਹ ਹੀ ਹੈ ਮੁੱਦਾ ਜੀ। ਜਿਹੜਾ ਬਾਬਾ ਜੀ ਆ ਰਹੇ ਆ, ਹੋਰ ਵੀ ਜਥੇਬੰਦੀਆਂ ਆ ਰਹੀਆਂ, ਅਸੀਂ ਬੈਠੇ ਆ ਜੀ।
ਤੋਂ ਇੱਕ ਪਾਸੇ ਜਿੱਥੇ ਬਾਰਿਸ਼ ਪੈ ਰਹੀ ਹੈ ਤੇ ਸਿੰਘ ਡਟੇ ਹੋਏ ਨੇ। ਆਪਾਂ ਹੋਰ ਵੀ ਪ੍ਰਚਾਰਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਮੁੱਦਾ ਅ, ਸਿੱਖ ਪੰਥ ਨਾਲ ਜੁੜਿਆ, ਕਈ ਵੀਡੀਓ ਅਜਿਹੀਆਂ ਆਉਂਦੀਆਂ ਰਹਿੰਦੀਆਂ ਨੇ। ਅ, ਅ, ਤੁਹਾਡਾ ਕੀ ਕਹਿਣਾ ਹੈਗਾ, ਕਿਉਂਕਿ ਮਨਪ੍ਰੀਤ ਖਾਲਸਾ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕਿਉਂਕਿ ਵਾਕਈ ਨਿੰਦਣਯੋਗ ਵੀਡੀਓ ਆ ਜਾਂਦੀਆਂ ਹੈਗੀਆਂ ਅਜਿਹੀਆਂ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ Ai App ਨਾਲ ਬੜਾ ਕੁਛ ਦੁਰਉਪਯੋਗ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਜਿਵੇਂ ਦਰਬਾਰ ਸਾਹਿਬ ਦੀ ਵੀਡੀਓ ਆਈ ਹੈ ਜਾਂ ਸਿੱਖ ਜੁਝਾਰੂਆਂ ਦੇ ਵੀਡੀਓ ਆਉਂਦੀਆਂ, ਬਹੁਤ ਮਾੜੀਆਂ ਘਟਨਾਵਾਂ ਨੇ। ਇਹ ਇਕੱਲੇ ਇੱਕ ਵਿਅਕਤੀ ਲਈ ਨਹੀਂ ਜਾਂ ਇੱਕ ਧਰਮ ਲਈ ਨਹੀਂ, ਇਹ ਸਾਰੇ ਧਰਮ ਲਈ ਖਤਰਨਾਕ ਖੇਡ ਆ ਗਈ। ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਤੇ ਮੰਨ ਲਓ ਬੰਦ ਕੀਤਾ ਜਾਵੇ, ਇਹਨਾਂ ਤੋਂ ਇਹਨਾਂ ਤੇ ਬੈਨ ਲਾਇਆ ਜਾਵੇ, ਇਹ ਇਹ ਪੰਜਾਬ 'ਚ ਖੋਲ੍ਹ ਹੀ ਨਾ ਸਕਣ, ਕਿਉਂਕਿ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ। ਮਜਬੂਰੀ ਕਾਰਨ ਇਹ ਸਾਰਾ ਕੁਝ ਕੀਤਾ ਜਾਣਾ ਪੈਂਦਾ। ਜਿਵੇਂ ਮਨਪ੍ਰੀਤ ਸਿੰਘ ਬੈਠੇ ਨੇ, ਕਿਹੜਾ ਕਿਤੇ ਨਿੱਜੀ ਮਾਮਲਾ ਤਾਂ ਹੈ ਨਹੀਂਗਾ, ਕੋਈ ਕੋਈ ਜਰ ਜੋਰੂ ਦਾ ਜਾਂ ਵੱਟ ਦਾ ਰੌਲਾ ਤਾਂ ਹੈ ਨਹੀਂਗਾ, ਇਹ ਤਾਂ ਪੰਥ ਦੀ ਗੱਲ ਆ, ਗੁਰੂ ਗ੍ਰੰਥ ਦੀ ਗੱਲ ਆ, ਹਨਾ। ਅੱਜ ਜਿਹੜੇ ਬੰਦੇ ਇਦਾਂ ਕਰਦੇ ਨੇ ਉਹਨਾਂ ਨੂੰ ਵੀ ਬਾਜ਼ ਆਉਣਾ ਚਾਹੀਦਾ ਤੇ ਉਹ ਸਰਕਾਰਾਂ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਇਹਨਾਂ ਵਿਸ਼ਿਆਂ ਤੇ, ਇਹਨਾਂ ਮੁੱਦਿਆਂ ਤੇ ਸੋਚਣਾ ਚਾਹੀਦਾ ਵੀ ਨਹੀਂ ਇਹ ਕੰਮ ਹੋਣੇ ਚਾਹੀਦੇ।
ਪ੍ਰਸ਼ਾਸਨ ਜਿਹੜੀ ਹੈਗੇ ਜ਼ੀਰੋ ਐਫ ਆਰ I ਦੀ ਗੱਲ ਕਰ ਰਿਹਾ ਹੈਗਾ, ਕੀ ਲੱਗਦਾ ਉਹਦੇ ਨਾਲ ਕੋਈ ਕਾਰਵਾਈ ਹੋਵੇਗੀ?
ਚਲੋ ਇੱਕ ਵਾਰੀ ਕੁਛ ਨਾ ਕੁਛ ਕਰਨਾ ਤਾਂ ਉਹਨਾਂ ਨੂੰ ਚਾਹੀਦਾ ਨਾ, ਸ਼ੁਰੂਆਤ ਤਾਂ ਹੋਣੀ ਚਾਹੀਦੀ ਹੈ ਨਾ। ਜੇ ਮੰਨ ਲਓ ਕਿਤੋਂ ਸਾਰੇ ਪੰਜਾਬ 'ਚ ਇੱਕ ਥਾਂ ਤੋਂ ਕਿਤੋਂ ਜ਼ੀਰੋ ਐਫ I R ਦੀ ਸ਼ੁਰੂਆਤ ਹੁੰਦੀ ਹੈ ਤੇ ਫਿਰ ਅੱਗੇ ਕੰਮ ਚੱਲ ਪਊਗਾ। ਹਾਂ,
ਜਾਣੀ ਕਿ ਹੋ ਸਕਦਾ ਵੀ ਆਵਾਜ਼ ਜਿਹੜੀ ਇਹ ਚੁੱਕੀ ਮਨਪ੍ਰੀਤ ਖਾਲਸਾ ਅੱਗੇ ਚੁੱਕੀ ਜਾਵੇ,
ਹਾਂ, ਅੱਗੇ ਚੁੱਕੀ ਜਾ ਸਕਦੀ ਚ ਜਾਊਗੀ ਜੀ ਫਿਰ ਤਾਂ। ਮਤਲਬ ਵੈਸੇ ਵੀ ਇਦਾਂ ਦੀ ਕੋਈ ਗੱਲ ਨਹੀਂ ਕਿ ਜਦੋਂ ਕੋਈ ਹੁਣ ਅੱਜ ਇਹਨਾਂ ਨੇ ਆਵਾਜ਼ ਚੁੱਕੀ ਹੈ, ਸੱਦਾ ਜਾਊਗਾ, ਮੈਸੇਜ ਜਾਊ ਲੋਕਾਂ ਦੇ ਵਿੱਚ, ਤਾਂ ਅੱਗੇ ਘਰ ਘਰ ਵਿੱਚ ਇਹ ਗੱਲ, ਇਹ ਕਿਹੜਾ ਕਿਸੇ ਧਰਮ ਦੀ ਗੱਲ ਆ ਜਾਂ ਕਿਸੇ ਮਜ਼ਹਬ ਦੀ, ਇਹ ਤਾਂ ਐ ਵੀ ਸਾਰਿਆਂ ਦਾ ਸਾਂਝਾ ਮੁੱਦਾ ਹੈਗਾ। ਇਹ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਦੀ ਬੇਪਤੀ ਹੋ ਰਹੀ ਹੈ ਇਸ ਕੰਮ ਦੇ ਵਿੱਚ, ਹਨਾ। ਕਿਸੇ ਦੀ ਲੜਕੀ ਹੁੰਦੀ ਹੈ, ਕਿਸੇ ਦਾ ਲੜਕਾ ਹੁੰਦਾ, ਬੰਦੇ ਨੂੰ ਬਣਾ ਕੇ ਕਿਵੇਂ ਪੇਸ਼ ਕੀਤਾ ਜਾ ਰਿਹਾ ਹੈਗਾ। ਇਹ ਤਾਂ ਮਾੜੇ ਮਾੜੀਆਂ ਗੱਲਾਂ ਨੇ। ਅੱਜ ਤਾਂ ਸਾਨੂੰ ਸਾਰਿਆਂ ਨੂੰ ਗੰਭੀਰਤਾ ਦੇ ਨਾਲ ਸੋਚਣ ਵਾਲਾ ਮੁੱਦਾ, ਤੁਸੀਂ ਮੀਡੀਆ ਵਾਲੇ ਵੀਰ ਵੀ ਹੋ ਜਾਂ ਪ੍ਰਸ਼ਾਸਨ ਵੀਰ ਵੀ ਆ, ਸਾਰਿਆਂ ਦਾ ਹੀ ਇਹ ਤਾਂ ਸਾਂਝਾ ਮੁੱਦਾ ਹੈ, ਕਿਸੇ ਇੱਕ ਵਿਅਕਤੀਗਤ ਦਾ ਹੈ ਨਹੀਂਗਾ। ਇਸ ਕਰਕੇ ਹਾਂ, ਜਿਹੜੇ ਮੰਨ ਲਓ ਪੰਥ ਤੇ ਧਰਮ ਤੇ ਜਦੋਂ ਕੋਈ ਆਣ ਬਾਣ ਲਈ ਆਉਂਦੀ ਹੈ ਨਾ, ਫਿਰ ਗੁਰ ਕੀ ਨਿੰਦਾ ਸੁਣੈ ਨਾ ਕਾਨ, ਸੀਸ ਭੇਟ ਕਰੈ ਕੁਰਬਾਨ। ਗੁਰੂ ਕਾ ਸਿੱਖ ਜਿਹੜਾ ਆਪਣੇ ਗੁਰੂ ਦੀ ਨਿੰਦਿਆ, ਸਿੱਖ ਪ੍ਰਚਾਰਕਾਂ ਦੀਆਂ ਜਿਹੜੀਆਂ ਇੱਦਾਂ ਦੀਆਂ ਉਹ ਨੇ, ਉਹ ਨਹੀਂ ਉਹ ਬਰਦਾਸ਼ਤ ਕਰਦਾ। ਤੇ ਸਰਕਾਰਾਂ ਨੂੰ ਇਹ ਗੱਲਾਂ ਸੋਚਣ ਲਈ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਮੁੱਦਾ ਹੈ ਬੜਾ ਗੰਭੀਰ ਮੁੱਦਾ ਔਰ ਸਭ ਦਾ ਸਾਂਝਾ ਮੁੱਦਾ, ਤੇ ਇਹਨੂੰ ਪਾਰਟੀਬਾਜ਼ੀ ਜਾਂ ਮਤਲਬ ਕਿਸੇ ਧਰਮ ਨਿਰਪੱਖ ਇਹਨਾਂ ਨਾਲ ਨਹੀਂ ਜੋੜਨਾ ਚਾਹੀਦਾ, ਸਗੋਂ ਤਾਂ ਸਾਰਿਆਂ ਨੂੰ ਸਾਂਝਾ ਹੰਭਲਾ ਬੋਲਣਾ ਚਾਹੀਦਾ ਹੈਗਾ। ਕੱਲ੍ਹ ਨੂੰ ਕਿਸੇ ਦੀ ਧੀ ਭੈਣ ਦੀ ਇੱਜ਼ਤ ਦੀ ਖਿਲਵਾੜ ਹੁੰਦਾ, ਲੋਕਾਂ ਦੇ ਕਿੱਥੋਂ ਤੱਕ ਤਲਾਕਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਮੁੜ ਕੇ। ਇਹ ਸਗੋਂ ਸਾਰਿਆਂ ਨੂੰ ਸੋਚਣ ਦਾ ਅੱਜ ਚਾਹੀਦਾ ਹੈ।
ਸੋ ਲਗਾਤਾਰ ਗੁਰੂ ਦੇ ਸਿੰਘ A I ਦੇ ਖਿਲਾਫ ਡਟੇ ਹੋਏ ਨੇ। ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈਗਾ। ਅ, ਜਿਹੜੀ ਮੰਗ ਹੈ ਕਿ ਜਿਹੜਾ ਹੈਗਾ A I ਬੰਦ ਹੋਣੀ ਚਾਹੀਦੀ ਆ, ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਜ਼ੀਰੋ ਨੰਬਰ ਐਫ ਆਈ ਜਿਹੜੀ ਗੱਲ ਦਰ- ਦਰਜ ਕਰਨ ਦੀ ਜਿਹੜੀ ਗੱਲ ਕਹੀ ਗਈ ਹੈਗੀ ਆ। ਤਾਂ ਇਹਦੇ ਵਿੱਚ ਜੋ ਅੱਜ ਇਹਨਾਂ ਵੱਲੋਂ ਸੰਘਰਸ਼ ਸ਼ੁਰੂ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪ ਰੂਪ ਲੈਂਦਾ ਤੇ ਪੰਜਾਬ ਦੇ ਵਿੱਚ ਵੀ ਇਹ ਆਵਾਜ਼ ਉੱਠਦੀ ਨਹੀਂ, ਕਿਉਂਕਿ A I ਦੇ ਨਾਲ ਗਲਤ ਚੀਜ਼ਾਂ ਜਿਹੜੀਆਂ ਲੋਕਾਂ ਅੱਗੇ ਪਰੋਸੀਆਂ ਜਾ ਰਹੀਆਂ ਨੇ, ਉਹਦੇ ਨਾਲ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੀ ਤੇ ਅਸਰ ਵੀ ਪੈਂਦਾ ਤੇ ਜਿਹੜਾ ਹੈਗਾ ਧਾਰਮਿਕ ਭਾਵਨਾ ਤੇ ਵੀ ਠੇਸ ਪਹੁੰਚਦੀ ਹੈ। ਇਹ ਕੈਮਰਾਮੈਨ ਧਰਮਿੰਦਰ ਨਾਲ ਜਗਤਾਰ ਸਿੰਘ।